ਸਤਿ ਸ਼੍ਰੀ ਅਕਾਲ ਜੀ ਅਧਿਆਪਕ ਸਾਥੀਓ। ਕਿਸਾਨ ਜਥੇਬੰਦੀਆਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨੇ ਦੇ ਉੱਤੇ ਬੈਠੀਆਂ। ਸਮੇਂ-ਸਮੇਂ ਦੇ ਉੱਤੇ ਉਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਵੀ ਜਦੋਜਹਿਦ ਕੀਤੀ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨਾਂ ਦਾ, ਬਹੁਤ ਸਾਰੇ ਸਾਡੇ ਭੈਣ ਭਰਾਵਾਂ ਦਾ ਨੁਕਸਾਨ ਵੀ ਹੋਇਆ। ਤੇ ਡੱਲੇਵਾਲ ਸਾਹਿਬ ਦੀ ਸਿਹਤ ਹੈ ਜਿਹੜੀ, ਉਹ ਵੀ ਦਿਨੋਂ ਦਿਨ ਹੈ ਜਿਹੜੀ ਉਹ ਵਿਗੜਦੀ ਜਾ ਰਹੀ ਹੈ, ਕਿਉਂਕਿ ਆਪਾਂ ਨੂੰ ਇਹ ਵਕਤ ਉਦੋਂ ਯਾਦ ਆਉਂਦਾ ਹੈ ਜਦੋਂ ਸਾਰੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੂੰ ਆਪਾਂ ਕੌਲ ਦਿੰਦੇ ਹੁੰਦੇ ਸੀਗੇ ਕਿ ਜਦੋਂ ਆਪਾਂ ਆਪ ਔਖੇ ਸਮੇਂ ਦੇ ਵਿੱਚ ਹੁੰਦੇ ਸੀ, ਇਹ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਆਪਣੀ ਹਿੱਕ ਦੇ ਉੱਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀਆਂ ਹੁੰਦੀਆਂ ਸੀ, ਹਿੱਕ ਡਾਹ ਕੇ ਖੜ੍ਹਦੀਆਂ ਸੀ। ਤਾਂ ਆਪਾਂ ਨੂੰ ਵੀ, ਕਿਉਂਕਿ ਇਹਨਾਂ ਨੇ ਕਾਲ ਦਿੱਤੀ ਹੋਈ ਹੈ ਜਿਹੜੀ, ਕੱਲ੍ਹ ਜਗਜੀਤ ਸਿੰਘ ਡੱਲੇਵਾਲ ਦੇ ਬਿਆਨ ਵੀ ਆਏ ਸੀਗੇ ਕਿ ਥੋੜ੍ਹਾ ਥੋੜ੍ਹਾ ਸਮਾਂ ਨਹੀਂ, ਹੁਣ ਲਗਾਤਾਰ ਇੱਥੇ ਧਰਨੇ ਦੇ ਵਿੱਚ ਹਾਜ਼ਰੀ ਲਵਾਈ ਜਾਵੇ। ਚਲੋ, ਉਹਨਾਂ ਦੇ ਆਪਦੇ ਸ਼ਡਿਊਲ ਦੇ ਮੁਤਾਬਕ ਇੱਕ 16 ਤਰੀਕ ਦਾ ਵੀ ਉਹਨਾਂ ਨੇ ਪ੍ਰੋਗਰਾਮ ਦਿੱਤਾ ਹੈ ਕਿ ਜਿਹੜਾ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਟਰੈਕਟਰ ਮਾਰਚ ਦਾ ਪ੍ਰੋਗਰਾਮ ਹੈਗਾ ਹੈ। ਤਾਂ ਆਪਣੇ ਵੀ ਅਧਿਆਪਕ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਭਰਾਤਰੀ ਜਥੇਬੰਦੀ ਹੋਣ ਦੇ ਨਾਲ ਨਾਲ ਆਪਣਾ ਇਹ ਹੱਕ ਵੀ ਬਣਦਾ ਹੈ ਕਿ ਕਿਸਾਨ ਵੀ ਆਪਾਂ ਨਾਲ, ਕਿ ਆਪਾਂ ਉਹਨਾਂ ਦੇ ਨਾਲ ਖੜ੍ਹੀਏ ਤੇ ਤਖਤ ਦੇ ਵੱਲ ਜੋ ਟੱਕਰ ਲਈ ਹੋਈ ਉਹਨਾਂ ਦੀ, ਉਹ ਆਪਾਂ ਵੀ ਉਹਨਾਂ ਦਾ ਜਿਹੜਾ ਸਾਥ ਦੇ ਕੇ ਮੋਢਾ ਲਾਈਏ ਨਾਲ। ਤੇ ਜਦੋਂ ਆਪਾਂ ਨੂੰ ਲੋੜ ਪੈਂਦੀ ਹੈ ਤਾਂ ਇਹ ਜਥੇਬੰਦੀਆਂ ਅਖੀਰ ਆਪਣੀ ਓਟ ਹੁੰਦੀ ਹੈ ਵੀ ਯਾਰ ਆਪਾਂ ਇਹਨਾਂ ਦੇ ਉੱਤੇ, ਆਸਰੇ ਦੇ ਉੱਤੇ ਆਪਣਾ ਅਗਲਾ ਸੰਘਰਸ਼ ਜਿਹੜਾ ਹੈਗਾ ਉਹ ਲੜਦੇ ਹਾਂ। ਤਾਂ ਅੱਜ ਆਪਾਂ ਨੂੰ ਭਾਵੇਂ ਦੀ ਅਸੀਂ ਆਪਦੇ ਐਸੋਸੀਏਸ਼ਨ ਦੇ ਸੰਘਰਸ਼ ਦੇ ਵਿੱਚ ਅਜੇ ਨਹੀਂ ਸਟਾਰਟ ਹੋਏ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ ਲੋੜ ਪੈਣੀ ਹੈ। ਅੱਜ ਆਪਾਂ ਇਹਨਾਂ ਦੇ ਨਾਲ ਖੜ੍ਹੀਏ ਤਾਂ ਕਿ ਅਗਲੇ ਸਮੇਂ ਦੇ ਵਿੱਚ ਇਹ ਆਪਣੇ ਨਾਲ ਖੜ੍ਹਨਗੇ। ਪਿਛਲੇ ਸਮੇਂ 'ਚ ਵੀ ਖੜ੍ਹਦੇ ਰਹੇ ਹੈ। ਤਾਂ ਸਾਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈ, ਆਗੂਆਂ ਨੂੰ ਬੇਨਤੀ ਹੈ ਵੀ ਵੱਡੇ ਪੱਧਰ ਤੇ ਚਾਹੇ ਉੱਥੇ ਜਾ ਕੇ, ਚਾਹੇ ਜਿੱਥੇ ਇਹਨਾਂ ਦੀ ਕਾਲ ਹੈਗੀ ਆ, ਉੱਥੇ ਆਪਾਂ ਇਹਨਾਂ ਦਾ ਸਾਥ ਦਈਏ। ਵੱਡੇ ਪੱਧਰ ਦੇ ਉੱਤੇ 16 ਤਰੀਕ ਨੂੰ ਵੀ, ਕੱਲ੍ਹ ਤੇ ਪਰਸੋਂ ਦੀ ਛੁੱਟੀ ਹੈ, ਇਹਨਾਂ ਦਿਨਾਂ ਦੇ ਵਿੱਚ ਵੀ ਸਾਥ ਦਈਏ। ਬਹੁਤ ਬਹੁਤ ਧੰਨਵਾਦ। ਸੱਚੀ।